ਏ ਉਸਤਾਦ ਮੰਗੀ ਨੂੰ ਮਿਲਿਆ ਤੂੰ?
ਹਾਂਜੀ। ਹਾਂ ਬਾਹਰ।
ਮੈਂ ਤੈਨੂੰ ਦੱਸਦਾ ਖਲੋਇਆ। ਉਹਨਾਂ ਇੱਕ ਵੀਡੀਓ ਜੀ ਚੱਲਣ ਡਈ ਸੀਗੀ, ਬੜਾ ਕੰਟਰੋਵਰਸੀ ਚੱਲਣ ਡਈ ਆ ਇਹਨਾਂ ਦੀ, ਸ਼ਾਇਦ ਤੂੰ ਵੀ ਦੇਖੀ ਹੋਵੇ।
ਬਾਈ ਦੇਖੀਆਂ ਮੈਂ।
ਦੇਖੀ ਨਾ ਉਹ ਲੱਖੇ ਸਿਧਾਣੇ ਵਾਲੀ, ਉਹਨੇ ਕੀਤੀ ਇਹਦੇ ਖਿਲਾਫ ਗੱਲ ਉਸਤਾਦ ਮੰਗੀ ਦੇ।
ਹੂੰ ਬਾਈ, ਆਪਾਂ ਨੂੰ ਇਹ ਬਾਕੀਆਂ ਦਾ ਨਹੀਂ ਪਤਾ, ਆਪਣਾ ਉਸਤਾਦ ਮੰਗੀ ਨਾਲ ਟਾਈਮ ਲੰਘਿਆ ਹੋਇਆ। ਪਾਕਿਸਤਾਨ ਜਿਹੜੇ ਜਿਹੜੇ ਬੰਦਿਆਂ ਜਿਹੜੇ ਜਿਹੜੇ ਪਲੇਅਰਾਂ ਦਾ ਪਾਕਿਸਤਾਨ ਟਾਈਮ ਲੰਘਿਆ, ਉਹ ਵੀ ਇਹਨੂੰ ਜਾਣਦੇ ਹੋਣੇ ਆ। ਉਸਤਾਦ ਮੰਗੀ ਏਡਾ ਚੰਗਾ ਬੰਦਾ ਨਾ ਕਿ ਛੱਡ ਹੀ ਗੱਲ ਦੇ।
ਅੱਛਾ।
ਇੰਨਾ ਚੰਗਾ ਇਨਸਾਨ ਆ Kabaddi 'ਚ ਕਿ ਛੱਡ ਹੀ ਗੱਲ ਦੇ। ਬਾਕੀ ਜਿਹੜੇ ਬੰਦੇ ਉਹਦੇ ਖਿਲਾਫ ਬੋਲਦੇ, ਆਪਾਂ ਨੂੰ ਉਹ ਚੰਗੇ ਨਹੀਂ ਲੱਗਦੇ, ਠੀਕ ਆ। ਕਿਉਂਕਿ ਬਾਈ ਇੱਕ ਤਾਂ ਉਹ ਨਾ ਵੀ ਦੇਖਿਆ ਫੈਨ ਹੋਏਗਾ ਦੂਰੋਂ ਜਾਂ ਇਹ ਉਹ, ਆਪਣਾ ਤਾਂ ਵੀ ਤਿੰਨ ਮਹੀਨੇ ਟਾਈਮ ਲੱਗਿਆ ਹੋਇਆ, ਠੀਕ ਹੈ ਨਾ। ਤਿੰਨ ਮਹੀਨੇ ਆਪਾਂ ਨਾਲ ਰਹੇ ਹਾਂ ਉਹਦੇ। ਉਹਨੇ ਇੰਨਾ ਗਾਈਡ ਕੀਤਾ ਕਿ ਛੱਡ ਹੀ ਗੱਲ ਦੇ। ਇੰਗਲੈਂਡ ਮੈਂ ਉਸਤਾਦ ਦੇ ਨਾਲ ਹੀ ਸੀ।
ਹੂੰ ਹੂੰ ਹੂੰ
ਉਸਤਾਦ ਮੈਨੂੰ ਏਅਰਪੋਰਟ ਤੋਂ ਆਪ ਲੈਣ ਆਇਆ ਸੀ, ਠੀਕ ਹੈ।
ਹੂੰ।
ਮੈਨੂੰ ਇਹ ਨਹੀਂ ਇੰਨਾ ਨਹੀਂ ਸੀ ਮੇਰੇ ਇਲਮ ਜ਼ਿਹਨ 'ਚ ਵੀ ਹੈਗਾ ਕਿ ਮੈਨੂੰ ਯਾਰ ਇਹ ਬੰਦੇ ਬੁਲਾਉਣਗੇ ਵੀ, ਪਰ ਉਹਨਾਂ ਬੰਦਿਆਂ ਇੰਨਾ ਪਿਆਰ ਕੀਤਾ ਕਿ ਛੱਡ ਗੱਲ ਦੇ।
ਅੱਛਾ।
ਆਹ ਲੱਖਾ ਸਿਧਾਣਾ ਜਿਹੜਾ ਵੀ ਆ ਬਈ ਬਕਵਾਸ ਕਰਦਾ ਸਾਰੀ, Kabaddi ਨੂੰ ਬਦਨਾਮ ਕਰਨ ਦਿਆ, ਠੀਕ ਆ।
ਅੱਛਾ। ਹੂੰ ਹੂੰ
ਖੁਦਾ ਦਾ ਨਾਂ ਤੇਰੇ ਅੱਗੇ ਹੱਥ ਜੋੜਿਆ, ਦੇਖ ਲੱਖਾ ਸਿਧਾਣਾ ਜਿਹੜਾ ਵੀ, ਚਲੋ ਜੇ ਵੀਡੀਓ ਚੱਲ ਵੀ ਗਈ ਉਹਦੇ ਤੱਕ ਤੇ ਉਹਨੂੰ ਇਹੀ ਆ ਵੀ Kabaddi ਨੂੰ ਬਦਨਾਮ ਨਾ ਕਰ, ਠੀਕ ਆ। ਬੰਦੇ ਆਪਣੀਆਂ ਮੁਖਾਲਫਤਾਂ ਵਾਸਤੇ ਬੰਦਿਆਂ ਨੂੰ ਬਦਨਾਮ ਕਰਦੇ ਆ, ਪਰ ਜੇ ਉਸਤਾਦ ਮੰਗੀ ਦੀ ਗੱਲ ਆ ਤੇ ਉਹ ਬੰਦਾ ਬਹੁਤ ਹੀਰਾ, ਉਹਦੇ ਜਿਹਾ ਬੰਦਾ ਮੈਂ ਕਹਿੰਦਾ ਪਾਕਿਸਤਾਨ ਦੀ Kabaddi 'ਚ ਵੀ ਹੈ ਨਹੀਂ, ਇੰਡੀਆ ਦੀ Kabaddi 'ਚ ਵੀ ਹੈ ਨਹੀਂ।
ਹੂੰ ਹੂੰ ਹੂੰ। ਉਹ ਤਾਂ ਕਹਿੰਦਾ ਗੈਂਗਸਟਰ ਵਾੜੇ ਮੰਗੀ ਨੇ ਗਰਾਊਂਡ 'ਚ।
ਬਕਵਾਸ ਕਰਦਾ ਯਾਰ ਸਾਰੀ, ਉਹਨੇ ਕਰਨੀ ਤੇ ਨਤਾਰੇ ਕਰਨੀ ਤੇ ਸਾਰੇ।
ਨਹੀਂ, ਅੱਜ ਬੋਲਿਆ।
ਉਹਦਾ ਇੰਟਰਵਿਊ ਆਇਆ ਨਹੀਂ
ਇਹ ਬੰਦਾ ਬੋਲਦਾ ਨਹੀਂ, ਪਰ ਬੋਲਿਆ ਤੇ ਹਰ ਸ਼ੈ ਨੇ ਬੇੜਤੀ ਉਹਨੇ।
ਬਾਬਾ ਜੀ ਉਹਨੇ। ਮੈਂ ਕਿਹਾ ਉਹਨੇ ਹਜੇ ਨਤਾਰੇ ਕਰਨੇ, ਉਹ ਇਸ ਕੰਮ ਦੇ ਮਗਰ ਹੋ ਗਿਆ ਹੁਣ।
ਸਹੀ।
ਉਹ ਇੱਕ ਵਾਰ ਦੱਸੇਗਾ ਇਹਨਾਂ ਨੂੰ ਵੀ ਕੀ ਹੁੰਦੇ ਗੈਂਗਸਟਰ, ਕਿੰਨੇ ਵਾਲੇ ਆ, ਠੀਕ ਆ। ਆਹ ਨਿਰੀ ਸਿਆਸਤ ਦਾ ਲੱਖਾ ਸਿਧਾਣਾ ਬੋਲਿਆ ਨਾ, ਇਹ ਆਪ ਨਹੀਂ ਬੋਲਿਆ ਬਾਈ, ਇਹਦੇ ਮਗਰੋਂ ਬੰਦੇ ਬੋਲੇ ਆ ਜਿਹੜੇ ਆਪ ਸ਼ੋਅ ਨਹੀਂ ਹੋਣਾ ਚਾਹੁੰਦੇ।
ਹੂੰ
ਨਿਰੀ ਸਿਆਸਤ ਬੋਲੀ ਆ ਇਹ। ਬਾਕੀ ਯਾਰ ਜਿੱਦਾਂ ਵੀ ਆ, ਭਾਵੇਂ ਜਿੱਧਰੋਂ ਵੀ ਕੋਈ ਬੋਲੇ, ਪਰ ਬਦਨਾਮੀ Kabaddi ਦੀ ਆ, ਠੀਕ ਨਾ।
ਹੂੰ।
Kabaddi ਬਦਨਾਮ ਹੁੰਦੀ ਯਾਰ, ਮਾੜੀ ਗੱਲ ਆ ਇਹ ਮਾੜੀ।
ਚਲੋ, ਅਸੀਂ ਤਾਂ ਦੁਆ ਕਰਦੇ ਵੀ Kabaddi ਵਸਦੀ ਰਵੇ।
ਹਾਂ ਬਿਲਕੁਲ।